ਅੱਜ ਬਾਅਦ ਦੁਪਹਿਰ ਹੁਸ਼ਿਆਰਪੁਰ ਨਜ਼ਦੀਕੀ ਪਿੰਡ ਪਿੱਪਲਾਂਵਾਲਾ 'ਚ ਉਸ ਵਕਤ ਤਗੜਾ ਹੰਗਾਮਾ ਹੋ ਗਿਆ, ਜਦੋਂ ਇੱਕ ਵਰਨਾ ਗੱਡੀ ਸਵਾਰ ਕੁੜੀ ਨੂੰ ਦੂਜੀ ਗੱਡੀ 'ਚ ਆਏ ਕੁਝ ਵਿਅਕਤੀ ਚਾਕੂ ਦੀ ਨੋਕ ਤੇ ਕੱਢ ਕੇ ਲੈ ਗਏ, ਜਿਸ ਤੋਂ ਬਾਅਦ ਮੌਕੇ ਤੇ ਕਾਫੀ ਹੰਗਾਮਾ ਹੋ ਗਿਆ।
ਆਟੋ ਦੇ ਬੈਟਰੀ ਰਿਕਸ਼ਾ ਜਾਂਦੇ ਪਏ ਸੀ, ਬਾਕੀ ਉਹ ਨੋਵਾ ਹਸਪੀਟਲ ਲੈ ਕੇ ਬੱਚੇ।
अंधे हो गए, चलाओ तो इनकी बहन का चौदह इनकी।
ਬਾਕੀ ਕਿੱਥੇ ਗਏ?
ਉਹ ਜਿਹੜਾ ਆਰਟੀਕਲ ਵਾਲਾ ਮੁੰਡਾ ਮਾਰ ਕੇ ਲੈ ਗਿਆ।
ਇਹਨੂੰ ਤਾਂ ਲੈ ਕੇ ਜਾਓ ਭਾਜੀ ਕਿਸੇ ਹਸਪੀਟਲ ਯਾਰ। ਹੈ
ਟੈਕਸੀ ਵਾਲਾ ਮੁੰਡਾ ਉਹਦੀ ਚਾਬੀ ਲੈ ਗਿਆ। ਹੁਣ ਤੁਹਾਨੂੰ ਪਤਾ ਪੂਰੀ ਕਹਾਣੀ ਦੱਸਣੀ ਜਿਹੜਾ ਸਵਾਰੀ ਲੈ ਕੇ ਗਿਆ।
ਬਾਕੀ ਨੋਵਾ ਗੱਡੀ।
ਇਹ ਆ ਮੁੰਡਾ ਨਾ, ਇਹ ਗੱਡੀ 'ਚ ਬੈਠਾ ਸੀ, ਕੁੜੀ ਬੈਠੀ, ਇਹਨਾਂ ਨੂੰ ਸਾਰਾ ਪਤਾ ਆ। ਇਹਨਾਂ ਨੂੰ
ਕੁੜੀ ਇਹਦੀ ਗੱਡੀ 'ਚ।
ਓਕੇ ਆ ਵੀਰਾ।
ਉਹ ਤੁਸੀਂ ਮਗਰ ਮਗਰ ਕੀ ਚਲੋ ਚਲੋ। ਨਹੀਂ ਨਹੀਂ ਨਹੀਂ, ਉਹ ਭਾਜੀ ਦੀ ਆ।
ਕਿਹੜਾ ਭਾਜੀ ਦਾ? ਆ ਕੇ
ਉਹ ਲੈ ਕੇ ਦੌੜ ਗਏ ਜੀ, ਇਹਨਾਂ ਨੇ ਟੈਕਸੀ, ਪਤਾ ਨਹੀਂ ਜੀ, ਇਹਨਾਂ ਨੂੰ ਪਤਾ ਹੋਣਾ ਜੀ।
ਪਤਾ ਕਿੱਥੇ ਦੀ ਤੁਹਾਡੀ ਗੱਲ?
ਉਹ ਮੈਨੂੰ ਥੋੜੀ ਨਾ ਪਤਾ ਸਰ, ਮੈਂ ਤਾਂ ਇੱਥੇ ਟੈਕਸੀ ਕੀਤੀ ਇਹਨਾਂ ਨੇ, ਇਹਨਾਂ ਨੂੰ ਪੁੱਛੋ ਨਾ ਕਿੱਥੇ।
ਕੌਣ ਹੈ, ਕਿੱਥੇ ਆ ਓਏ?
ਅੰਕਲ ਜੀ, ਇਹ ਇਹ ਨਾ ਫਰੈਂਡ ਸੀਗੀ ਰਾਜਸਥਾਨ ਤੋਂ ਆਈ। ਅੱਛਾ, ਠੀਕ ਹੈ ਜੀ। ਉਹ ਸ਼ਾਇਦ ਘਰੋਂ ਦੌੜ ਕੇ ਆਈ ਸੀ। ਠੀਕ ਹੈ ਜੀ। ਉਹਨੂੰ ਲੈ ਕੇ ਆਏ ਅਸੀਂ ਜਾ ਕੇ।
ਚਾਲੀ ਸਾਲ ਉੱਨੀ ਸਾਲਾਂ ਦੀ ਕੁੜੀ ਸੀ, ਉਹ ਕਹਿੰਦੀ ਮੈਂ ਮਰ ਜਾਣਾ।
ਹਾਂਜੀ, ਵਿਆਹ ਕਰਕੇ ਇਹਦੇ ਕੋਲ ਆ ਗਈ। ਠੀਕ ਹੈ ਜੀ। ਇਹ ਉਹਦੇ ਪਿੱਛੇ ਆਏ ਸੀ।
ਫਿਰ ਉਹਨੂੰ ਡੰਡਿਆਂ ਨਾਲ ਮਾਰਦੇ ਆ ਉਹਦੇ ਪਾਪਾ।
ਇਹਨਾਂ ਨੇ ਗੱਡੀ ਕੀਤੀ ਕਰਾਈ ਇਹ ਗੱਡੀ ਚਾਬੀ ਕੱਢ ਕੇ ਲੈ ਗਏ ਇਹਨਾਂ ਦੇ ਬੰਦੇ, ਅੱਛਾ, ਤੇ ਇਹਦੀ ਚਾਬੀ ਹੈ ਨਹੀਂ। ਨਹੀਂ, ਸਾਡੇ ਨਹੀਂ ਜੀ ਬੰਦੇ।
ਆਪਾਂ ਇਹਨਾਂ ਨੂੰ ਥਾਣੇ ਲੈ ਜਾਣਾ।
ਤੇ ਚਾਬੀ ਗੱਡੀ ਦੀ ਕੱਢ ਕੇ ਲੈ ਗਏ ਤੇ ਅਸੀਂ ਵੀ ਯੂਨੀਅਨ ਤੋਂ ਆਏ ਆ ਜੀ।
ਸਾਡੇ ਕੋਲ ਗੱਡੀ ਹੈ ਨਹੀਂ, ਤੁਹਾਡੀ ਪ੍ਰਾਈਵੇਟ ਗੱਡੀ ਹੈਗੀ ਆ ਕੋਈ?
ਨਹੀਂ, ਫਿਲਹਾਲ ਤਾਂ ਹੈ ਨਹੀਂ ਜੀ ਆਪਣੀ ਗੱਡੀ ਵੀ। ਅਸੀਂ ਮੋਟਰਸਾਈਕਲਾਂ ਤੇ ਆਏ ਆ, ਅਸੀਂ ਸਾਰੇ ਮੋਟਰਸਾਈਕਲਾਂ ਤੋਂ ਆਏ
ਗੱਡੀ ਹੈ ਨਹੀਂ, ਆਪਾਂ ਇਹਨਾਂ ਨੂੰ ਲੈ ਜਾਣਾ ਥਾਣੇ ਲੈ ਜਾਣਾ।
ਚਲੋ ਜੀ।
ਨਹੀਂ,
ਕੀ ਹੋਇਆ?
ਪਤਾ ਨਹੀਂ, ਮੈਂ ਆਇਆ ਹੀ ਹਾਂ।
ਉਸਤਾਦ ਜੀ।
ਉਹ ਰਾਜ ਦਾ ਉੱਪਰ ਇੱਧਰ ਦੀ ਮਾਰੋ। ਮੈਂ ਤੈਨੂੰ ਹੀ ਲੱਗਾ।
ਮਤਲਬ ਇੱਧਰ ਨੂੰ ਗਈ ਆ ਗੱਡੀ। ਕਿੱਦਾਂ ਭਾਜੀ? ਨਹੀਂ ਨਹੀਂ, ਬਲੈਰੋ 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 ਗੱਡੀ ਹੈ ਜੀ, ਬਲੈਰੋ ਚਿੱਟੇ ਰੰਗ ਦੀ ਹੈ ਜੀ। ਇੱਥੇ ਟੈਂਪੂ ਜੀ ਮਾਰ ਕੇ ਗਿਆ ਬੈਕ ਕਰਕੇ, ਕੁੜੀ ਦੇ ਬੱਚੇ ਦੇ ਸੱਟ ਵੀ ਲੱਗੀ ਹੈ। ਕੋਈ ਨਹੀਂ, ਕੋਈ ਨਹੀਂ, ਤਾਈ, ਕੋਈ ਗੱਲ ਨਹੀਂ, ਕਰ ਲੈਂਦੇ ਚੱਲ।
ਗਾਂਹ ਨੂੰ ਕਰ ਲਾ।
ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜਸਵੰਤ ਰਾਏ, ਮੈਂ ਕਾਉਂਸਲਰ ਵਾਰਡ ਨੰਬਰ ਵੀਹ।
ਠੀਕ ਹੈ ਜੀ। ਠੀਕ ਆ। ਐਮਸੀ ਸਾਹਿਬ, ਇੱਥੇ ਕੀ ਗੱਲਬਾਤ ਹੋਈ ਆ? ਕਹਿੰਦੇ ਇੱਕ ਗੱਡੀ ਹੈ ਕਿ ਪਹਿਲਾਂ ਇੱਕ ਕੁੜੀ ਨੂੰ ਦੂਜੀ ਗੱਡੀ ਚੋਂ ਕੱਢਿਆ ਜਾਂਦਾ ਹੈ, ਤਾਂ ਫਿਰ ਉਹ ਗੱਡੀ ਹੈ ਜਿਹੜੀ ਇੱਕ ਅਹ, ਸਕੂਲ ਦੇ ਵਿਦਿਆਰਥੀਆਂ ਦੇ ਵਿੱਚ ਵੀ ਮਾਰੀ ਜਾਂਦੀ ਹੈ। ਕਿੰਨੇ ਨਿਆਣੇ ਜ਼ਖਮੀ ਹੋਏ? ਕੀ ਪੂਰਾ ਮਾਮਲਾ ਸੀ?
ਚਾਰ ਨਿਆਣੇ ਜ਼ਖਮੀ ਹੋਏ ਆ। ਇਹ ਪਿੱਛੋਂ ਕੋਈ ਦੋਨੋਂ ਗੱਡੀਆਂ ਆਈਆਂ, ਦੋਨੋਂ ਗੱਡੀਆਂ ਪਿੱਛੋਂ ਆਈਆਂ, ਇੱਕ ਦੂਏ ਦੇ ਕੋਈ ਪਿੱਛੇ ਲੱਗਿਆ, ਕੋਈ ਪਤਾ ਨਹੀਂ ਇਹਦੇ ਵਿੱਚ ਲੜਕੀਆਂ ਦਾ ਕੋਈ ਲੜਕੀਆਂ ਸੀਗੀਆਂ, ਕੋਈ ਕਹਿੰਦੇ ਰਾਜਸਥਾਨ ਦੀ ਪੁਲਿਸ ਆ, ਕੋਈ ਕਹਿੰਦੇ ਕਿਸੇ ਇਹਦੀ ਇਹ ਵਿਆਹ ਕਰਾਉਣਾ ਸੀਗਾ, ਕੁੜੀ ਭੱਜ ਕੇ ਆਈ ਆ। ਲੇਕਿਨ ਮੈਨੂੰ ਤਾਂ ਫੋਨ ਕੀਤਾ, ਮੈਂ ਇੱਥੇ ਜਦੋਂ ਪਹੁੰਚਿਆ ਤਾਂ ਇਹ ਤੇ ਰੌਲਾ ਰੂਲਾ ਪਿਆ ਸੀ ਵੀ ਮੈਂ ਪੁਲਿਸ ਨੂੰ ਫੋਨ ਕੀਤਾ ਕਿਉਂਕਿ ਪਤਾ ਲੱਗਦਾ ਨਹੀਂ ਸੀ। ਬੱਚੇ ਚਾਰ ਜ਼ਖਮੀ, ਬੱਚੇ ਅਸੀਂ ਹਸਪਤਾਲ, ਦੋ ਨੋਵਾ ਹਸਪਤਾਲ ਪਹੁੰਚਾਏ, ਦੋ ਸਿਵਲ ਹਸਪਤਾਲ ਪਹੁੰਚਾਏ। ਉਹਨਾਂ ਦੇ ਸੱਟਾਂ ਲੱਗੀਆਂ ਕਿ ਉਹ ਗੱਡੀ ਜਿਹੜੀ ਪਿੱਛੇ ਸੀ ਉਹ ਇੱਕ ਲੜਕੀ ਨੂੰ ਲੈ ਕੇ ਗਏ, ਕੋਈ ਬੈਗ ਲੈ ਕੇ ਗਏ ਵਿੱਚੋਂ ਖਿੱਚੀ, ਉਹਨੇ ਦੇਖਿਆ ਨਹੀਂ, ਬੈਕ ਕਰ ਦਿੱਤਾ ਤਾਂ ਆਟੋ ਸੀ, ਉਹਦੇ ਵਿੱਚ ਬੱਚੇ ਸੀਗੇ, ਉਹ ਬੈਕ ਕਰਦੇ ਉਹਦੇ ਵਿੱਚ ਲੱਗੀ, ਉਹਨਾਂ ਦੇ ਬੱਚੇ ਜ਼ਖਮੀ ਹੋ ਗਏ। ਤਾਂ ਇਹ ਗੱਡੀ ਇੱਕ ਇੱਥੇ ਖੜੀ ਆ, ਇੱਕ ਭਜਾ ਕੇ ਲੈ ਗਏ ਆ। ਹੁਣ ਅਸੀਂ ਮੌਕੇ ਤੇ ਪੁਲਿਸ ਨੂੰ ਬੁਲਾਇਆ, ਹੁਣ ਪੁਲਿਸ ਪੁੱਛਗਿੱਛ ਕਰੂਗੀ ਵੀ ਕੀ ਹੈ, ਕੀ ਇਹ ਮਸਲਾ ਹੈ ਸਾਰਾ।
ਬੱਚੇ ਕਿੰਨੇ ਜ਼ਖਮੀ ਹੋਏ ਜੀ?
ਬੱਚੇ ਚਾਰ ਜ਼ਖਮੀ ਹੋਏ।
ਠੀਕ ਆ, ਵੈਸੇ ਕੋਈ ਜ਼ਿਆਦਾ ਤਾਂ ਨਹੀਂ ਹੈਗਾ?
ਹਾਂ ਵੈਸੇ ਠੀਕ ਆ, ਠੀਕ ਆ, ਕੋਈ ਇਦਾਂ ਦੀ।
ਪੁਲਿਸ ਆ ਗਈ ਮੌਕੇ ਤੇ?
ਹਾਂ ਪੁਲਿਸ ਮੌਕੇ ਤੇ ਆ ਗਈ ਆ। ਪੁਲਿਸ ਗੱਡੀ, ਉਹ ਜਿਹੜੇ ਨਿਆਣੇ ਬੱਚੇ ਸੀ ਨਾਲ ਗੱਡੀ 'ਚ ਬੈਠੇ, ਉਹਨਾਂ ਨੂੰ ਵੀ ਲੈ ਗਏ ਥਾਣੇ। ਹੁਣ ਗੱਡੀ ਜਿਹੜੀ ਆ ਉਹ ਵੀ ਲਿਜਾ ਰਹੇ ਆ, ਬਾਕੀ ਪੁੱਛਗਿੱਛ ਪੁਲਿਸ ਕਰੂਗੀ ਫਿਰ ਪਤਾ।
ਕੁਛ ਲੱਗਿਆ ਪਤਾ ਕਿ ਦੂਜੀ ਗੱਡੀ ਦੇ ਵਿੱਚ ਜਿਹੜੇ ਕਹਿੰਦੇ ਰਾਜਸਥਾਨ ਕੋਟਾ ਤੋਂ ਆਏ ਆ, ਕੁੜੀ ਦੇ ਇੱਕ ਨੂੰ ਕੱਢ ਕੇ ਲੈ ਕੇ ਗਏ ਆ ਵਿੱਚੋਂ ਗੱਡੀ ਦੇ ਵਿੱਚੋਂ, ਕਿ ਉਹਨਾਂ ਦੇ ਪਿੱਛੇ ਪੁਲਿਸ ਲੱਗੀ ਹੋਈ ਸੀ ਕਿ ਕੋਈ ਹੋਰ ਬੰਦੇ ਸੀਗੇ ਜੀ?
ਹਾਂ ਹਾਂ ਉਹ ਲੈ, ਇਹ ਨਹੀਂ ਪਤਾ। ਇਹ ਇਹ ਗੱਡੀ ਵਾਲੇ ਕਹਿੰਦੇ ਵੀ ਸਾਡੇ ਮਗਰ ਲੱਗੀ ਹੋਈ ਸੀ, ਇੱਕ ਗੱਡੀ ਸੀ ਉਹਦੇ ਮਗਰ ਪੁਲਿਸ ਲੱਗੀ, ਲੇਕਿਨ ਕਹਿੰਦੇ ਉਹ ਕਹਿੰਦੇ ਗੱਡੀ ਦੇ ਇੱਕ ਇੱਕ ਨੰਬਰ ਸੀਗਾ ਅੱਗੇ, ਪਿੱਛੇ ਉਹਦੇ ਨੰਬਰ ਹੈ ਨਹੀਂ ਸੀ। ਬਾਕੀ ਹੁਣ ਪੁਲਿਸ ਤੋਂ ਪਤਾ ਲੱਗਾ ਇਨਫੋਰਮੇਸ਼ਨ ਇਹਨਾਂ ਨੂੰ ਕੀ ਮਿਲਦੀ ਆ, ਤੇ ਇਹਨਾਂ ਨੇ ਸਾਰੇ ਆਪਣੇ ਪੰਜਾਬ ਦੇ ਵਿੱਚ ਕਰ ਦਿੱਤੇ ਉਹ ਦੂਆ ਵੀ ਹੁਣ ਦੱਸ ਦੇ ਕੀ ਹੈਗਾ, ਕੀ ਮਸਲਾ ਹੈ, ਕਾਹਦੇ ਉਹ ਪਿੱਛੇ ਲੱਗੇ ਆ, ਇਹ ਕੀ ਹੋਇਆ।
ਕਿੰਨੇ ਕਿ- ਕਿੰਨੇ ਕੁ ਵਜੇ ਦੀ ਗੱਲਬਾਤ ਹੈ ਜੀ ਇਹ?
ਇਹ ਮੇਰਾ ਕਲਾ ਜੀ ਘੰਟਾ ਕੁ ਹੋ ਗਿਆ। ਹਾਂ ਐਸ ਹਾਂ ਇਹ ਘੰਟਾ ਹੋ ਗਿਆ। ਮੈਂ ਘਰ ਸੀ, ਮੈਨੂੰ ਇਹਨਾਂ ਨੇ ਫੋਨ ਕੀਤਾ ਵੀ ਐਕਸੀਡੈਂਟ ਹੋਇਆ, ਵੀ ਮੈਂ ਇੱਥੇ ਆਇਆ, ਆ ਕੇ ਦੇਖਿਆ, ਪੁਲਿਸ ਨੂੰ ਫਿਰ ਮੈਂ ਫੋਨ ਕੀਤਾ, ਮੈਂ ਕਿਹਾ ਵੀ ਇਹ ਦੇਖੋ ਕੀ ਜੋ ਵੀ ਹੈਗਾ, ਹੁਣ ਇਹਨਾਂ ਕੋਲੋਂ ਪਤਾ ਲੱਗੂਗਾ ਜਿਨ੍ਹਾਂ ਨੂੰ ਫੜਿਆ।
ਓਕੇ ਜੀ, ਕਿਆ ਨਾਮ ਹੈ ਤੇਰਾ?
ਹਰੀਸ਼ ਆ ਭਾਜੀ।
ਤੇ ਹਰੀਸ਼ ਜੀ, ਗੱਡੀ ਤੁਹਾਡੀ ਆ?
ਹਾਂਜੀ ਭਾਜੀ।
ਠੀਕ ਆ ਜੀ, ਤੇ ਕੀ ਇੱਥੇ ਪੂਰਾ ਮੈਟਰ ਹੋਇਆ ਸੀ, ਕੀ ਗੱਲਬਾਤ ਹੋਈ ਸੀ?
ਭਾਜੀ ਮੇਰੀ ਗੱਡੀ ਇਹਨਾਂ ਨੇ ਕਿਰਾਏ ਤੇ ਕੀਤੀ ਸੀ ਜਿੱਦਾਂ, ਤੇ ਦੋ ਮੁੰਡੇ, ਮੁੰਡਾ ਸੀ ਤੇ ਨਾਲ ਕੁੜੀ ਸੀ ਇੱਕ, ਤੇ ਦੋ ਜਾਣੇ ਸੀਗੇ ਇਹ।
ਹਾਂ
ਤੇ ਇਹਨਾਂ ਦੇ ਨਾਲ ਮੈਨੂੰ ਕਹਿੰਦੇ ਕਿ ਜਲੰਧਰ ਜਾਣਾ ਜੀ, ਅਸੀਂ ਜਲੰਧਰ ਛੱਡਣ ਚੱਲੇ ਸੀ ਇਹਨਾਂ ਨੂੰ।
ਹਾਂ, ਤਾਂ ਫਿਰ ਰਸਤੇ ਵਿੱਚ ਕੀ ਆਇਆ, ਪਿੱਪਲ ਵਾਲੇ ਪਹੁੰਚ ਕੇ ਕੀ ਹੋਇਆ?
ਤੇ ਰਸਤੇ ਪਿੱਪਲਾਂ ਵਾਲੇ ਤੋਂ ਚੌਂਕ ਤੋਂ ਇਹ ਮੁੜੇ ਕੇ ਕਹਿੰਦੇ ਕਿ ਵਾਪਸ ਜਾਣਾ ਆ, ਪਤਾ ਨਹੀਂ ਕਿ ਸਮਾਨ ਰਹਿ ਗਿਆ ਕੋਈ ਘਰੇ ਕਿੱਦਾਂ ਇਹਨਾਂ ਦੇ, ਪਤਾ ਨਹੀਂ ਕਿੱਦਾਂ ਜਿੱਥੋਂ ਚੱਕਿਆ ਸੀ ਇਹਨਾਂ ਨੂੰ, ਤੇ ਵਾਪਸ ਸਮਾਨ ਲੈਣ ਆਏ।
ਹਾਂ
ਤੇ ਇੱਥੇ ਆ ਕੇ ਉਹਨਾਂ ਦੇ ਕੋਈ ਨਾਲ ਦੇ ਬੰਦੇ ਆਏ, ਉਹਨਾਂ ਨੇ ਕੁੜੀ ਨੂੰ ਗੱਡੀ ਚੋਂ ਕੱਢਿਆ, ਇਹ ਤਾਂ ਗੱਡੀ ਰੋਕ ਲਈ ਮੂਹਰੇ ਲਾ ਕੇ, ਕੁੜੀ ਨੂੰ ਗੱਡੀ ਚੋਂ ਕੱਢ ਕੇ ਲੈ ਗਏ, ਚਾਬੀ ਲੈ ਗਏ ਮੇਰੀ ਗੱਡੀ ਦੀ ਕੱਢ ਕੇ ਜੀ ਨਾਲ ਹੀ।
ਠੀਕ, ਤੁਹਾਡੀ ਗੱਡੀ 'ਚ ਕਿੰਨੇ ਜਾਣੇ ਸੀਗੇ ਸਵਾਰ ਉਦੋਂ?
ਦੋ ਦੋ ਜਾਣੇ ਸੀ ਇਹ ਉਦੋਂ, ਤਿੰਨ ਜਾਣੇ ਸੀਗੇ ਜੀ ਜਿੱਦਾਂ, ਇੱਕ ਮੁੰਡਾ ਦੋ ਕੁੜੀਆਂ ਸੀਗੀਆਂ ਜੀ।
ਕੌਣ ਕੌਣ? ਦੋ ਕੁੜੀਆਂ? ਠੀਕ ਆ ਜੀ, ਤੇ ਜਿਹੜੀ ਦੂਜੀ ਗੱਡੀ ਕਿਹੜੇ ਕਿਹੜੀ ਗੱਡੀ ਸੀ ਦੂਜੀ?
ਹਾਂਜੀ, ਉਹ ਸਕੋਰਪੀਓ ਸੀ ਸ਼ਾਇਦ, ਪਤਾ ਨਹੀਂ ਦੇਖਿਆ ਨਹੀਂ ਭਾਜੀ,
ਠੀਕ ਆ ਜੀ, ਤੇ ਉਹ 'ਚ ਕਿੰਨੇ ਜਾਣੇ ਸੀ ਕੁਛ ਪਤਾ?
ਉਹ ਨਹੀਂ ਪਤਾ ਭਾਜੀ,
ਕਿੱਦਾਂ ਕ- ਕੋਈ ਹਥਿਆਰ ਹਥਿਊਰ ਦਿਖਾ ਕੇ ਕੱਢ ਕੇ ਲੱਗੇ ਕੁੜੀ ਨੂੰ?
ਨਹੀਂ ਨਹੀਂ ਭਾਜੀ, ਚਾਕੂ ਦੀ ਸ਼ਾਇਦ ਹੱਥ 'ਚ ਮੁੰਡੇ ਦੇ, ਪਤਾ ਨਹੀਂ ਮੈਂ ਉਹ ਮੁੰਡਾ ਨਾਲ ਜਿਹੜਾ ਸੀ ਉਹਨੇ ਦੇਖਿਆ ਸ਼ਾਇਦ, ਉਹ ਦੱਸਦਾ ਸੀ।
ਤਾਂ ਜਿਹੜੀ ਅਹ, ਸਕੂਲੀ ਵਿਦਿਆਰਥੀਆਂ ਦੇ ਵਿੱਚ ਗੱਡੀ ਵੱਜੀ ਆ, ਤੁਹਾਡੀ ਵੱਜੀ ਆ ਕਿ ਦੂਜੀ ਗੱਡੀ?
ਮੈਂ ਨਹੀਂ ਖੈਰ। ਉਹ ਉਹਨਾਂ ਦੀ ਉਹ ਉਹਨਾਂ ਦੀ ਗੱਡੀ ਵੱਜੀ ਬਾਈ, ਜਿੱਦਾਂ ਚਾਬੀ ਕੱਢ ਕੇ ਦੌੜੇ ਨਾ ਲੈ ਕੇ ਉਹ, ਉਹਨੇ ਬੈਕ ਕੀਤੀ ਜਿੱਦਾਂ ਮੇਨ ਰੋਡ ਦੇ ਉੱਤੇ ਵਾਪਸ ਤਾਂ ਵੱਜੀ।
ਤੁਸੀਂ ਜਾਣਦੇ ਸੀ ਪਹਿਲਾਂ ਇਹਨਾਂ ਨੂੰ ਭਾਜੀ ਕਿਤੇ?
ਨਹੀਂ ਨਹੀਂ ਭਾਜੀ।
ਤੁਹਾਡੇ ਰੈਂਟ ਤੇ ਗੱਡੀ ਕੀਤੀ ਜਲੰਧਰ ਜਾਣ ਲਈ?
ਹਾਂ ਹਾਂਜੀ ਹਾਂਜੀ ਭਾਜੀ, ਕਿਰਾਏ ਤੇ ਗੱਡੀ ਕੀਤੀ।
ਕੀ ਹੋਇਆ ਸੀ ਭਾਜੀ ਗੱਲ?
ਮੈਂ ਕਹਿੰਦਾ ਭਾਜੀ, ਰਾਜਸਥਾਨ ਦੀ ਕੁੜੀ ਸੀਗੀ ਤੇ ਇਹ ਨਾ ਮਤਲਬ ਜਿੱਦਾਂ ਫਰੈਂਡ ਸੀਗੀ ਸਾਡੀ।
ਹਾਂਜੀ।
ਇਹਨਾਂ ਨੇ ਕੀਤਾ, ਜਿਹੜੇ ਇਹਦੇ ਘਰ ਦੇ ਆ, ਜ਼ਬਰਦਸਤੀ ਉਹਦਾ ਵਿਆਹ ਕਰਾ ਰਹੇ ਆ, ਠੀਕ ਹੈ ਜੀ। ਉਹ ਕੁੜੀ ਦੀ ਉਮਰ ਉੱਨੀ ਸਾਲ ਆ ਤੇ ਜਿਹੜਾ ਮੁੰਡਾ ਸੀ ਉਹਦੀ ਉਮ- ਉਮਰ ਸੀਗੀ ਪੈਂਤੀ ਸਾਲ। ਕੁੜੀ ਨੇ ਵਿਆਹ ਕਰਾਉਣਾ ਨਹੀਂ, ਉਹਦਾ ਜ਼ਬਰਦਸਤੀ ਵਿਆਹ ਕਰਾਉਣ ਲੱਗੇ। ਹੁਣ ਅਗਲੀ ਕਹਿੰਦੀ ਅਸੀਂ ਖਾ ਕੇ ਜ਼ਹਿਰ ਖਾ ਮਰ ਜਾਣਾ। ਹੁਣ ਅਸੀਂ ਉਹਨੂੰ ਕੱਲ ਲੈ ਕੇ ਆਏ, ਉਹਦੇ ਕੋਲ ਉਹ ਗੋਲੀਆਂ ਸੀਗੀਆਂ ਕਿਹੜੀਆਂ, ਉਹ ਮਿੱਟ- ਉਹ ਜਿਹੜੀਆਂ ਆਪ ਚ ਪਾਈ ਦੀਆਂ ਕਣਕ 'ਚ, ਕੀ ਕਹਿੰਦੇ ਹੁੰਦੇ ਉਹਨੂੰ, ਉਹ ਕਿਹੜੀਆਂ ਗੋਲੀਆਂ ਹੁੰਦੀਆਂ ਉਹ ਜਿਹੜੇ ਕਣਕ ਦੇ ਆਟੇ ਉਹਦੇ 'ਚ ਦਾਣੇ ਨਹੀਂ ਪਾਈ ਦੀਆਂ ਗੋਲੀਆਂ ਜ਼ਹਿਰ ਵਾਲੀਆਂ, ਉਹ ਉਹਦੇ ਕੋਲੋਂ ਅਸੀਂ ਲਿੱਤੀਆਂ।
ਹੂੰ।
ਯਾਰ ਅਗਲੀ ਜਦ ਉਸ ਚੀਜ਼ ਲਈ ਹੈ ਹੀ ਨਹੀਂ, ਉਹਨੇ ਕਰਨਾ ਹੀ ਨਹੀਂ, ਤਾਂ ਜ਼ਬਰਦਸਤੀ ਕਰਨ ਦਾ ਕੀ ਮਤਲਬ?
ਤੇ ਫਿਰ ਹੁਣ ਹੋਇਆ ਕੀ?
ਹੁਣ ਤਾਂ ਉੱਦਾਂ ਵੀ ਚੰਡੀਗੜ੍ਹ ਹਾਈ ਕੋਰਟ ਨੇ ਮਹਾਰਾਜ ਰੂਲ ਚਾਲੂ ਕਰ ਦਿੱਤਾ ਹੈ ਕਿ ਅਠਾਰਾਂ ਤੋਂ ਉੱਪਰ ਆਪਣੀ ਮਰਜ਼ੀ ਨਾਲ ਜੀ ਸਕਦੇ ਆ। ਤੁਸੀਂ ਧੱਕਾ ਕਾਹਦਾ ਯਾਰ?
ਤੁਸੀਂ ਹੁਣ ਕਿੱਥੋਂ ਲੈ ਕੇ ਆਏ ਉਹ ਕੁੜੀ ਨੂੰ? ਕਿੱਧਰੋਂ ਲੈ ਕੇ ਆਏ ਹੁਣ? ਕਿੱਥੋਂ ਲੈ ਕੇ ਆਏ ਇਸ ਕੁੜੀ ਨੂੰ?
ਕੁੜੀ ਭਾਜੀ ਰਾਜਸਥਾਨ, ਅਸੀਂ ਤਾਂ ਕੋਟਾ ਗਏ ਸੀ, ਕੋਟਾ ਆ ਗਈ ਸੀਗੀ ਭਾਜੀ, ਉੱਥੋਂ ਲੈ ਜਾਂਦੀ ਅਸੀਂ।
ਅੱਛਾ ਜੀ, ਤੇ ਉਹ ਉਹਨਾਂ ਦੀ ਗੱਡੀ ਪਿੱਛੇ ਸੀ ਤੁਹਾਡੇ?
ਹਾਂਜੀ। ਨਹੀਂ ਭਾਜੀ।
ਤੇ ਇੱਥੇ ਕੀ ਹੋਇਆ ਫਿਰ?
ਇਹ ਭਾਜੀ ਜਿਹੜੇ ਇਹਨਾਂ ਦੇ ਨਾਲ ਦੇ ਸੀਗੇ, ਸਾਰੇ ਹੀ ਰਲੇ ਰੁਲੇ ਸੀ, ਸਾਰਿਆਂ ਨੇ ਇਕੱਠਿਆਂ ਨਹੀਂ ਭੇਜਿਆ। ਹੁਣ ਅਸੀਂ ਤਾਂ ਇੱਥੇ ਦੇ ਆ, ਅਗਲੇ ਉੱਥੇ ਦੇ ਆ, ਹੁਣ ਇੰਨੀ ਦੂਰੋਂ ਅਸੀਂ ਕਿੱਦਾਂ ਚੱਕ ਕੇ ਲੈ ਆਵਾਂਗੇ ਉਹਨੂੰ? ਜੇ ਉੱਥੋਂ ਕਿਸੇ ਨੇ ਮਦਦ ਕੀਤੀ ਆ ਤਾਂ ਆਈ ਆ ਉਹ।
ਨਹੀਂ, ਜਿਹੜੀ ਇੱਥੇ ਹੁਣ ਹੋਇਆ, ਗੱਡੀਆਂ ਵੱਜੀਆਂ ਆਪਸ ਚ, ਉਹ ਕਿੱਦਾਂ?
ਭਾਜੀ ਆਹ ਦੇਖੋ, ਆਪਣੀ ਉਹਨੇ ਗੱਡੀ ਦੀ ਚਾਬੀ ਕੱਢੀ, ਅਸੀਂ ਉਹ ਤੋਂ ਚਾਬੀ ਫੜਨ ਗਏ। ਉਹ ਤਾਂ ਪਾਗਲ ਸੀ ਮੇਰੇ ਖਿਆਲ ਨਾਲ, ਨਸ਼ਾ ਨੁਸ਼ਾ ਕੀਤਾ ਸੀ ਉਹਨੇ। ਉਹ ਤੋਂ ਰਿਵਾਲ, ਉਹਦੇ ਹੱਥ ਦੇ ਵਿੱਚ ਚਾਕੂ ਵੀ ਸੀਗਾ, ਉਹਨੇ ਗੱਡੀ ਪਿੱਛੇ ਕੀਤੀ, ਵਿੱਚ ਮਾਰਿਆ ਉਹਦੇ, ਉਹਨਾਂ ਦੌੜ ਗਿਆ। ਮਤਲਬ ਚੋਰ ਸੀਗਾ ਉਹ।
ਤੇ ਕੁੜੀ ਵੀ ਲੈ ਗਿਆ ਨਾਲ?
ਯਾਰ ਜੇ ਬੰਦਾ ਦੋ ਜੇ ਚੱਜ ਦਾ ਬੰਦਾ ਹੋਵੇ ਨਾ, ਬੰਦਾ ਰੁਕੇ, ਲੈ ਕੇ ਜਾਵੇ ਤਮੀਜ਼ ਨਾਲ। ਉਹ ਤਾਂ ਉਹਨੂੰ ਵਿੱਚ ਉਹਨੇ ਦੇਖਿਆ ਨਹੀਂ ਕਿਹੜਾ ਰਾਹ ਖਰੇ, ਅੱਗੇ ਵੀ ਦੋ ਤਿੰਨ ਮਾਰ ਕੇ ਗਿਆ ਹੋਣਾ।
ਭਾਜੀ, ਇੱਕ ਪਿੱਪਲਾਂ ਵਾਲੇ ਤੋਂ ਮਾਮਲਾ ਸਾਹਮਣੇ ਆਇਆ ਹੈ ਕਿ ਇੱਕ ਜਿਹੜਾ ਸੜਕ ਹਾਦਸਾ ਵੀ ਹੋਇਆ, ਉਹਦੇ ਵਿੱਚ ਕੁਝ ਸਕੂਲੀ ਵਿਦਿਆਰਥੀ ਵੀ ਜ਼ਖਮੀ ਹੋਏ ਨੇ ਤੇ ਦੂਜਾ ਇੱਕ ਫਿਲਮੀ ਸਟਾਈਲ ਦੇ ਵਿੱਚ ਇੱਕ ਗੱਡੀ ਚੋਂ ਕੁੜੀ ਕੱਢ ਕੇ ਜਿਹੜਾ ਉਹ ਲੈ ਗਏ। ਕੀ ਪੂਰਾ ਮਾਮਲਾ ਤੇ ਕੀ ਕਾਰਵਾਈ ਕੀਤੀ ਜਾ ਰਹੀ ਆ?
ਅ, ਹਜੇ ਸਾਨੂੰ ਵੀ ਇਨਫੋਰਮੇਸ਼ਨ ਆਈ ਸੀ ਤੇ ਮੈਂ ਵੀ ਮੌਕੇ ਤੇ ਗਿਆ ਸੀ, ਜੋ ਉੱਥੇ ਕਾਫੀ ਲੋਕ ਇਕੱਠੇ ਹੋਏ ਸੀ ਤੇ ਉੱਥੇ ਪਤਾ ਲੱਗਾ ਸੀਗਾ ਕਿ ਕੋਈ ਰਾਜਸਥਾਨ ਅ, ਪੁਲਿਸ ਜਿਹੜੀ ਆ ਉਹ ਕਿਸੇ ਗੱਡੀ ਦਾ ਪਿੱਛਾ ਕਰ ਰਹੀ ਸੀ ਤੇ ਕੋਈ ਲੜਕੀ ਉੱਥੋਂ ਅ, ਰਾਜਸਥਾਨ ਤੋਂ ਭੱਜੀ ਹੋਈ ਸੀਗੀ, ਜਿਹਦੇ ਸੰਬੰਧੀ ਉਹ ਪੁਲਿਸ ਜਿਹੜੀ ਹੈਗੀ ਆ ਉਹਦੇ ਵਿੱਚ ਗੱਡੀ 'ਚ ਆਈ ਸੀ ਤੇ ਉਹਨੂੰ ਲੈ ਗਈ ਔਰ ਉਹ ਜ਼ਿਆਦਾ ਤੇਜ਼ੀ ਦੇ ਵਿੱਚ ਜਦੋਂ ਗੱਡੀ ਮੋੜਨ ਲੱਗੇ ਆ, ਉਹ ਕਿਸੇ ਵਹੀਕਲ 'ਚ ਵੱਜੇ ਆ, ਜਿਹਦੇ ਵਿੱਚ ਬੱਚੇ ਵਹੀਕਲ 'ਚ ਬੈਠੇ ਹੋਏ ਸੀਗੇ, ਉਹਨਾਂ ਦੇ ਵੀ ਇੰਜਰੀਜ਼ ਵਗੈਰਾ ਹੋਈਆਂ। ਉਹ ਗੱਡੀ ਦਾ ਨੰਬਰ ਥੋੜ੍ਹਾ ਪਤਾ ਲੱਗਾ ਹੈਗਾ, ਉਹਦਾ ਸਾਰੇ ਪੰਜਾਬ 'ਚ ਮੈਸੇਜ ਕਰਤਾ ਤੇ ਉਹ ਜਿੱਦਾਂ ਵੀ ਆ ਉਹਨੂੰ ਆਪਾਂ ਰਾਊਂਡ ਅਪ ਕਰਕੇ ਤੇ ਜਿਹੜੇ ਵੀ ਕੋਈ ਪੀੜਤ ਹੈ ਉਹਨਾਂ ਦੇ ਬਿਆਨ ਦੇ ਆਧਾਰ।